ਅਸੀਂ ਹੈਗੇ ਹਾਂ ਖਨੌਰੀ ਦੇ ਵਿੱਚ, ਭਾਖੜਾ ਨਹਿਰ ਦੇ ਉੱਪਰ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਪੁਲ ਦੇਖ ਰਹੇ ਹੋ, ਪੁਲ ਦੇ ਉੱਤੇ ਖੜਿਆ ਹੋਇਆ ਹੈਗਾ ਪਾਣੀ। ਬੜਾ ਪੁਰਾਣਾ ਇਹ ਪੁਲ ਹੈ, ਬਹੁਤ ਸਾਰੇ ਪਿੰਡਾਂ ਨੂੰ ਇਹ ਜੋੜਦਾ ਹੈਗਾ। ਤੇ ਹਾਲਾਤ ਦਿਖਾਉਣਾ ਤੁਹਾਨੂੰ ਇਹਦੇ, ਤੇ ਉਰੇ ਵੀ ਤੁਹਾਨੂੰ ਦਿਖਾਉਣਾ ਕਿ ਭਾਖੜਾ ਨਹਿਰ ਦੇ ਵਿੱਚੋਂ ਕਿੰਨਾ ਪਾਣੀ ਜਿਹੜਾ ਉਹ ਡਿੱਗਦਾ ਹੈ, ਕਿਵੇਂ ਕ੍ਰੋਸਿੰਗ ਹੁੰਦੀ ਹੈ ਪਾਣੀ ਦੀ, ਸਾਰੇ ਹਾਲਾਤ ਦਿਖਾਉਂਦੇ ਆ। ਮੇਰੇ ਸਾਥੀ ਨੂੰ ਕਹੂੰਗਾ ਥੋੜ੍ਹਾ ਜਿਹਾ ਅੱਗੇ ਹੋ ਕੇ ਜਿਹੜੇ ਇਹ ਮੌਕੇ ਦੇ ਹਾਲਾਤ ਤੁਹਾਨੂੰ ਉਹ ਦਿਖਾਏ ਜਾਣ ਕਿ ਕੀ ਹਾਲਾਤ ਨੇ। ਤੁਸੀਂ ਇਹ ਦੇਖੋ, ਕਿਸੇ ਪਾਸੇ ਕੋਈ ਗੌਰ ਨਹੀਂ ਸਰਕਾਰ ਦੇ ਵੱਲੋਂ, ਕੁਛ ਨਹੀਂ ਹੈਗਾ। ਉਸ ਤੋਂ ਪਹਿਲਾਂ ਤਸਵੀਰ ਭਾਖੜਾ ਨਹਿਰ ਦੀ ਇੱਕ ਲੀਕੇਜ ਦੇਖੀ ਸੀ ਤੁਸੀਂ ਘੱਗਰ ਦਰਿਆ ਦੇ ਥੱਲੇ, ਬਿਲਕੁਲ ਘੱਟ ਪਾਣੀ ਸੀਗਾ ਤੇ ਉਹ ਕਿਹਾ ਜਾ ਰਿਹਾ ਸੀ ਵੀ ਉਹ ਘੱਗਰ ਦਰਿਆ ਦੇ ਵਿੱਚ ਪਾਣੀ ਮਿਲ ਸਕਦਾ ਜਾਂ ਭਾਖੜਾ ਨਹਿਰ ਕਦੇ ਵੀ ਟੁੱਟ ਸਕਦੀ ਹੈ। ਪਰ ਇੱਕ ਲੀਕੇਜ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ, ਇਹ ਦੇਖੋ, ਇਹ ਸਾਰਾ ਪਾਣੀ ਸਾਫ਼ ਹੈ ਬਿਲਕੁਲ ਪੂਰੇ ਤਰੀਕੇ ਨਾਲ, ਇਹ ਸਾਫ਼ ਪਾਣੀ ਤੁਹਾਨੂੰ ਨੀਲਾ ਪਾਣੀ ਇਹ ਨਜ਼ਰ ਆਉਂਦਾ ਹੋਣਾ। ਘੱਗਰ ਦਰਿਆ ਦਾ ਇਹ ਭਾਖੜਾ ਨਹਿਰ ਦਾ ਪਾਣੀ ਹੈ ਤੇ ਨੀਚੇ ਜਿਹੜਾ ਹੈਗਾ ਇਹ ਪੁਰਾਣਾ ਘੱਗਰ ਦਰਿਆ ਹੈ। ਜਦੋਂ ਪੁਰਾਣਾ ਘੱਗਰ ਦਰਿਆ ਹੁੰਦਾ ਸੀ ਤਾਂ ਇੱਥੋਂ ਦੀ ਉਹ ਲੰਘਿਆ ਕਰਦਾ ਸੀਗਾ ਇਹਦੇ ਨੀਚੋਂ ਦੀ, ਤੇ ਉਹ ਸਾਰੇ ਤੁਹਾਨੂੰ ਦਿਖਾਉਂਦੇ ਆ। ਜਦੋਂ ਕਦੇ ਵੀ ਜ਼ਰੂਰਤ ਪੈਂਦੀ ਸੀ ਤਾਂ ਇੱਧਰ ਇਸ ਘੱਗਰ ਦਰਿਆ ਦੇ ਵਿੱਚ ਭਾਖੜਾ ਨਹਿਰ ਦੇ ਆਹ ਗੇਟ ਖੋਲ੍ਹ ਦਿੱਤੇ ਜਾਂਦੇ ਸੀਗੇ, ਫਲੱਡ ਗੇਟ ਜਿਨ੍ਹਾਂ ਨੂੰ ਬੋਲਦੇ ਨੇ ਕਈ ਵਾਰ, ਤੇ ਖੋਲ੍ਹੇ ਜਾਂਦੇ ਸੀਗੇ। ਹੁਣ ਇਹਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ ਕੀ ਨੇ। ਤੇ ਇਹ ਦੇਖੋ, ਬੜੀ ਡੂੰਘਾਈ ਦੇ ਵਿੱਚ ਅਸੀਂ ਤੁਹਾਡੀ ਨਜ਼ਰ ਮਰਾਉਂਦੇ ਹਾਂ ਕਿੰਨੀ ਲੀਕੇਜ ਹੈ ਇੱਥੇ। ਹਾਲਾਂਕਿ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਟੁੱਟ ਸਕਦੀ ਹੈ, ਇਹ ਡਿੱਗ ਸਕਦੀ ਹੈ, ਇਹਨੂੰ ਕੋਈ ਖਤਰਾ ਹੈ। ਉੱਨੀ ਸੌ ਚੁਰੰਜਾ ਵੇਲੇ ਦੀ ਇਹ ਐਂ ਚੱਲ ਰਹੀ ਹੈ ਭਾਖੜਾ ਨਹਿਰ, ਅੱਜ ਤੱਕ ਇਹਨੂੰ ਕੁਛ ਨਹੀਂ ਹੋਇਆ। ਤੇ ਇੰਜੀਨੀਅਰਾਂ ਦੀ ਕਮਾਲ ਹੈ ਕਿ ਇਹ ਲੀਕੇਜ ਹੈ ਜਿਹੜੀ ਇਹ ਸਦਾ ਬਹਾਰ ਐਂ ਚੱਲਦੀ ਰਹਿੰਦੀ ਹੈ, ਚੌਵੀ ਚੌਵੀ ਘੰਟੇ ਇਹ ਲੀਕੇਜ ਐਵੇਂ ਹੀ ਹੁੰਦੀ ਰਹਿੰਦੀ ਹੈਗੀ। ਇਹ ਪਰਲੇ ਪਾਸਿਓਂ ਘੱਗਰ ਦਰਿਆ ਵੀ ਤੁਹਾਨੂੰ ਦਿਖਾਵਾਂਗੇ, ਤੇ ਪਹਿਲਾਂ ਤੁਹਾਨੂੰ ਪੂਰੇ ਸਾਰੇ ਗੇਟਾਂ ਦੇ ਉੱਪਰ ਨਜ਼ਰ ਮਰਾ ਦਿੰਦੇ ਹਾਂ। ਇਹ ਦੇਖੋ ਤੁਸੀਂ ਤਸਵੀਰਾਂ ਕਿ ਇੱਥੇ ਵੀ ਜਿਹੜੀ ਪਾਣੀ ਦੀ ਲੀਕੇਜ ਹੈ, ਇੰਨੀ ਕੁ ਲੀਕੇਜ ਸੀਗੀ ਘੱਗਰ ਦਰਿਆ ਦੇ ਨੀਚੇ। ਤੇ ਜਦੋਂ ਵੀ ਕਦੇ ਕੋਈ ਖਤਰਾ ਹੁੰਦਾ ਭਾਖੜਾ ਨਹਿਰ ਦੇ ਵਿੱਚ ਤਾਂ ਇਹ ਫਲੱਡ ਗੇਟ ਜਿਹੜੇ ਉਹ ਚੱਕ ਦਿੱਤੇ ਜਾਂਦੇ ਨੇ ਇੱਥੋਂ ਨੀਚੋਂ, ਤੇ ਤਾਂ ਜੋ ਪਾਣੀ ਹੈ ਭਾਖੜਾ ਨਹਿਰ ਦਾ ਇੱਧਰ ਘੱਗਰ ਦਰਿਆ ਦੇ ਵਿੱਚ ਛੱਡਿਆ ਜਾਵੇ। ਪੁਰਾਣਾ ਘੱਗਰ ਦਰਿਆ ਹੈ, ਤੁਸੀਂ ਦੇਖ ਸਕਦੇ ਹੋ। ਇਹਦੀ ਤਾਂ ਸਫਾਈ ਕੀ ਹੋਣੀ ਸੀ, ਇੱਥੋਂ ਵੀ ਜਿਹੜਾ ਭਾਖੜਾ ਨਹਿਰ ਹੈ ਇਹਦੀ ਵੀ ਨਹੀਂ ਸਫਾਈ ਹੁੰਦੀ ਹੈਗੀ। ਤੁਸੀਂ ਦੇਖੋ ਕਿਹੋ ਜਿਹੇ ਹਾਲਾਤ ਨੇ, ਖੋਲ੍ਹਿਆਂ ਨੂੰ ਵੀ ਇਹਨਾਂ ਨੂੰ ਕਾਫੀ ਜ਼ਿਆਦਾ ਟਾਈਮ ਹੋ ਗਿਆ ਹੋਣਾ, ਜਿਹੜੇ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਕਿੰਨੀ ਲੀਕੇਜ ਹੈ, ਕਿੰਨਾ ਪਾਣੀ ਇਕੱਠਾ ਹੋ ਰਿਹਾ ਲਗਾਤਾਰ, ਤੇ ਕਿਵੇਂ ਜਿਹੜਾ ਉਹ ਭਾਖੜਾ ਨਹਿਰ ਦਾ ਪਾਣੀ ਘੱਗਰ ਦਰਿਆ ਦੇ ਵਿੱਚ ਮਿਲ ਰਿਹਾ। ਤੇ ਹੈਰਾਨੀ ਦੀ ਗੱਲ ਹੈ, ਤੁਸੀਂ ਇਹ ਦੇਖੋ ਤਸਵੀਰਾਂ ਕਿ ਇੱਥੇ ਜ਼ਿਆਦਾ ਆ ਕੇ ਜਿਹੜੀ ਉਹ ਲੀਕੇਜ ਇੱਥੇ ਜ਼ਿਆਦਾ ਆ ਕੇ ਹੋ ਜਾਂਦੀ ਹੈ। ਇੱਥੇ ਪਾਣੀ ਤਾਂ ਕਾਫੀ ਜ਼ਿਆਦਾ ਡਿੱਗ ਰਿਹਾ ਹੈਗਾ। ਇਹ ਲੀਕੇਜ ਸਭ ਤੋਂ ਵੱਡੀ ਲੀਕੇਜ ਹੈਗੀ ਭਾਖੜਾ ਨਹਿਰ ਦੇ ਵਿੱਚ, ਘੱਗਰ ਦਰਿਆ ਦੇ ਵਿੱਚ ਭਾਖੜਾ ਨਹਿਰ ਦੀ। ਜਿਹੜੀ ਪਹਿਲਾਂ ਦਿਖਾਈ ਗਈ ਸੀ ਉਹ ਤਾਂ ਬਹੁਤ ਛੋਟੀ ਲੀਕੇਜ ਹੈਗੀ। ਸੋ ਇਹ ਤਸਵੀਰਾਂ ਨੇ ਤੇ ਉਨੀ ਜ਼ਿਆਦਾ ਨਾਲੇ ਕੋਈ ਮਜ਼ਬੂਤੀ ਨਹੀਂ ਹੈਗੀ ਇਸ ਚੀਜ਼ ਦੀ। ਇਹ ਤਾਂ ਇੱਕ ਦੀਵਾਰ ਹੀ ਹੈ ਜਿਹੜੀ ਖੜੀ ਹੈ, ਤੇ ਜੇ ਕਦੇ ਹੋਇਆ ਤਾਂ ਇਧਰੋਂ ਟੁੱਟਿਆ ਤਾਂ ਇਹ ਸਾਰਾ ਜਾ ਕੇ ਇਧਰੋਂ ਘੱਗਰ ਦਰਿਆ ਦੇ ਵਿੱਚ ਇਹ ਮਿਲ ਸਕਦਾ ਹੈਗਾ। ਤੇ ਇੱਧਰ ਘੱਗਰ ਦਰਿਆ ਦੇ ਵਿੱਚ ਇਹ ਪਾਣੀ ਖੜ੍ਹਾ ਹੈਗਾ, ਤੁਸੀਂ ਦੇਖੋ ਇਹ ਭਾਖੜਾ ਦੀ ਪਾਣੀ ਹੈ ਜਿਹੜਾ ਇਕੱਠਾ ਹੋ ਰਿਹਾ ਹੈਗਾ ਤੇ ਨੀਲੇ ਰੰਗ ਦਾ ਪਾਣੀ ਤੁਹਾਨੂੰ ਨਜ਼ਰ ਆਉਂਦਾ। ਇਹ ਪੁਰਾਣਾ ਘੱਗਰ ਹੈ, ਪੁਰਾਣੇ ਘੱਗਰ ਦੇ ਵਿੱਚ ਲੀਕ ਜਾ ਇਹ ਅੱਗੇ ਜਾ ਕੇ ਬੰਦ ਨਹੀਂ ਹੈਗਾ, ਮਿਲਦਾ ਉਸੇ ਘੱਗਰ ਦੇ ਵਿੱਚ ਹੈ ਅੱਗੇ ਜਾ ਕੇ ਇਹ। ਤੇ ਅੱਗੇ ਜਾ ਕੇ ਐਂ ਆਪਾਂ ਕਹਿ ਸਕਦੇ ਵੀ ਇਹ ਬੰਦ ਕਰਤਾ ਜਾਂ ਕੁਛ ਹੈ, ਚੱਲਦਾ ਹੈਗਾ, ਇਹਦੇ ਵਿੱਚ ਵੀ ਪਾਣੀ ਚੱਲਦਾ। ਹੁਣ ਜਿਹੜਾ ਇਹਦਾ ਭਾਖੜਾ ਦਾ ਪਾਣੀ ਇਹ ਉਧਰ ਕ੍ਰੋਸਿੰਗ ਹੋ ਰਿਹਾ ਹੈਗਾ ਇਹ, ਤਾਂ ਉਧਰ ਜਾ ਕੇ ਇਹ ਉੱਥੇ ਘੱਗਰ ਦਰਿਆ ਦੇ ਵਿੱਚ ਮਿਲਦਾ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਹੋਰ ਬਥੇਰੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ।